ਤਿਉਹਾਰਾਂ ਦੇ ਮੱਦੇਨਜ਼ਰ ਜਿੱਥੇ ਮੀਟ ਮੱਛੀ ਵਾਲੀਆਂ ਦੁਕਾਨਾਂ ਨੂੰ ਬੰਦ ਕਰਨ ਦੇ ਆਰਡਰ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਜਾਂਦੇ ਨੇ, ਭਾਵੇਂ ਫਿਰ ਕੋਈ ਵੀ ਤਿਉਹਾਰ ਹੋਵੇ, ਜਿਸ ਦੇ ਚੱਲਦਿਆਂ ਕਿ ਮੀਟ ਮੱਛੀ ਦੇ ਜਿਹੜੇ ਦੁਕਾਨਦਾਰ ਨੇ ਉਹਨਾਂ ਦੇ ਵੱਲੋਂ ਕਾਫੀ ਇਸ ਨੂੰ ਲੈ ਕੇ ਰੋਸ ਪ੍ਰਗਟਾਇਆ ਗਿਆ। ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿੱਥੋਂ ਕੋਈ ਯਾਤਰਾ ਲੰਘਣੀ ਹੈ ਜਾਂ ਕੋਈ ਧਾਰਮਿਕ ਪ੍ਰੋਗਰਾਮ ਹੈ, ਉੱਥੇ ਦੁਕਾਨਾਂ ਬੰਦ ਕਰਾਉਣਾ ਬਿਲਕੁਲ ਜਾਇਜ਼ ਹੈ, ਪਰ ਪੂਰਾ ਪੂਰਾ ਦਿਨ ਸਾਰਾ ਸਾਰਾ ਬਾਜ਼ਾਰ ਬੰਦ ਕਰਨਾ ਬਿਲਕੁਲ ਵੀ ਜਾਇਜ਼ ਨਹੀਂ ਹੈ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਦਾ ਰੋਜ਼ੀ ਰੋਟੀ ਜਿਹੜੀ ਇੱਥੋਂ ਹੀ ਚੱਲਦੀ ਹੈ, ਬਾਹਰ ਵੀ ਸਪਲਾਈ ਕਰਨੀ ਹੁੰਦੀ ਹੈ ਤੇ ਜੇਕਰ ਇਸ ਤਰੀਕੇ ਦੇ ਨਾਲ ਇਹ ਆਰਡਰ ਦਿੱਤੇ ਜਾਣਗੇ ਤਾਂ ਇਹਨਾਂ ਦਾ ਕੰਮਕਾਰ ਠੱਪ ਹੋ ਜਾਵੇਗਾ, ਜਿਸ ਨੂੰ ਲੈ ਕੇ ਯੂਨੀਅਨ ਦੇ ਵੱਲੋਂ ਇਕੱਠੇ ਹੋ ਕੇ ਰੋਸ ਜ਼ਾਹਰ ਕੀਤਾ ਗਿਆ ਤੇ ਮੰਗ ਕੀਤੀ ਗਈ ਹੈ ਕਿ ਅ, ਧਾਰਮਿਕ ਦਿਨਾਂ ਦੇ ਵਿੱਚ ਜ਼ਰੂਰ ਜਿੱਥੋਂ ਕੋਈ ਯਾਤਰਾ ਨਿਕਲਣੀ ਹੈ, ਸਮਾਗਮ ਹੋਣਾ, ਉੱਥੇ ਦੁਕਾਨਾਂ ਨੂੰ ਬੰਦ ਕਰਾਇਆ ਜਾਵੇ, ਪਰ ਸਾਰਾ ਸਾਰਾ ਬਾਜ਼ਾਰ ਬੰਦ ਨਾ ਕੀਤਾ ਜਾਵੇ।
ਜੈਨ ਜਯੰਤੀ ਕਹਿ ਦਿਓ, ਬੋਲੋ ਜੀ।
ਹਾਂ, ਕੀ ਮੰਗ ਕੀ ਮੰਗਾਂ ਨੂੰ ਲੈ ਕੇ ਅੱਜ ਇਕੱਠੇ ਹੋਏ ਆਪਾਂ ਜੀ?
ਅੱਜ ਸਰ ਕਿੱਥੇ ਆਏ ਹੋ ਜੀ? ਪਹਿਲਾਂ ਸ਼ੁਭ ਨਾਮ।
ਮੇਰਾ ਨਾਮ ਨਿੱਕੂ ਭਾਰਤੀ ਆ, ਮੈਂ ਆਲ ਨੋਨ ਵੈਜ ਦਾ ਪ੍ਰੈਜ਼ੀਡੈਂਟ ਵੀ ਆ ਅਤੇ ਇੱਕ ਆਮ ਆਦਮੀ ਪਾਰਟੀ ਵੱਲੋਂ ਕੌਂਸਲਰ ਵੀ ਆ ਜੀ।
ਜੀ ਸਰ, ਅੱਜ ਡੀਸੀ
ਇਹ ਦੇਖੋ ਜੀ, ਆਏ ਆਏ ਦਿਨ ਜਿਹੜੇ ਆ ਮੀਟ ਮੱਛੀ ਵਾਲੇ ਨੂੰ ਮਾਰ ਪੈਂਦੀ ਆ। ਦੁਕਾਨਾਂ ਦੇਖੋ ਕਦੀ ਮੰਗ ਹਰ ਹਫ਼ਤੇ ਕੋਈ ਨਾ ਕੋਈ ਤਿਉਹਾਰ ਹੁੰਦਾ, ਕੋਈ ਜਾਂ ਸ਼ਿਵਰਾਤਰੀ ਆ ਜਾਂ ਹਨੂੰਮਾਨ ਜਯੰਤੀ ਆ ਜਾਂ ਮਹਾਂਵੀਰ ਜਯੰਤੀ ਆ ਜਾਂ ਕੋਈ ਕੋਈ ਆਏ ਦਿਨ ਬਸ ਮੀਟ ਦੀ ਦੁਕਾਨਾਂ ਬੰਦ ਕਰਨ ਲਈ ਕੋਈ ਨਾ ਕੋਈ ਆ ਕੇ ਐਨ ਜੀ ਓ ਵਾਲੇ ਆ, ਹੋਰ ਵੀ ਬੰਦੇ ਖੜ੍ਹ ਜਾਂਦੇ ਨੇ।
ਜੀ
ਸਾਨੂੰ ਉਹ 'ਚੋਂ ਦਿੱਕਤ ਪਰੇਸ਼ਾਨੀ ਹੁੰਦੀ ਆ ਕਿ ਪੂਰਾ ਇੱਕ ਸ਼ਹਿਰ ਬੰਦ ਕਰਨਾ ਠੀਕ ਨਹੀਂ ਆ। ਜਿੱਥੋਂ ਕੋਈ ਯਾਤਰਾ ਲੰਘਦੀ ਹੋਵੇ ਉੱਥੇ ਚਲੋ ਦੁਕਾਨਾਂ ਦੋ ਚਾਰ ਘੰਟੇ ਲਈ ਬੰਦ ਕਰਾ ਲੈ, ਉਹ ਕਰ ਦਿੱਤੀ ਜਾਣ, ਉਹਦੇ ਲਈ ਤਾਂ ਅਸੀਂ ਸਹਿਮਤ ਹਾਂ, ਪਰ ਪੂਰਾ ਪੂਰਾ ਦਿਨ ਬੰਦ ਹੋਣੇ ਆ, ਬਾਰਾਂ ਬਾਰਾਂ ਘੰਟੇ ਦੁਕਾਨਾਂ ਬੰਦ ਰਹਿਣੀਆਂ।
ਜੀ
ਅਤੇ ਲੁਧਿਆਣਾ ਸ਼ਹਿਰ ਵੱਡਾ ਸ਼ਹਿਰ ਆ, ਹੋਟਲ ਰੈਸਟੋਰੈਂਟ ਜਾਂ ਹੋਰ ਬਾਹਰ ਸਾਡੀ ਸਪਲਾਈ ਵੀ ਜਾਂਦੀ ਆ, ਵੀ ਅਸੀਂ ਉਹ ਸਪਲਾਈ ਕਿੱਦਾਂ ਪੂਰੀ ਕਰਾਂਗੇ ਲੋਕਾਂ ਨੂੰ?
ਜੀ
ਇਸ ਲਈ ਇਹੀ ਆਪਾਂ ਡੀ ਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਵੀ ਇਸ 'ਤੇ ਵਿਚਾਰ ਕਰਕੇ ਕੋਈ ਵੀ ਔਡਰ ਕਰਨ ਤੋਂ ਪਹਿਲਾਂ ਵੀ ਸਾਡੇ ਨਾਲ ਵੀ ਮੀਟਿੰਗ ਕੀਤੀ ਜਾਵੇ ਅਤੇ ਇਸ ਇਸ ਚੀਜ਼ ਦਾ ਵਿਚਾਰ ਕੀਤਾ ਜਾਵੇ ਵੀ ਦੁਕਾਨਾਂ ਬੰਦ ਕਰਨੀਆਂ ਜਾਂ ਨਹੀਂ ਕਰਨੀਆਂ, ਕਿਉਂਕਿ ਗਰੀਬ ਜਿਹੜਾ ਗਰੀਬ ਤੁਬਕਾ ਦੁਕਾਨਦਾਰ ਹੈਗਾ ਉਹ ਵੀ ਪਰੇਸ਼ਾਨ ਹੁੰਦਾ, ਜਿਹੜੇ ਹੋਲਸੇਲਰ ਨੇ ਉਹ ਵੀ ਪਰੇਸ਼ਾਨ ਹੁੰਦੇ ਆ ਅਤੇ ਜਿਹੜੇ ਫਾਰਮਰ ਨੇ ਉਹ ਵੀ ਪਰੇਸ਼ਾਨ ਹੁੰਦੇ ਆ।
ਜੀ।
ਇਸ ਕਰਕੇ ਕੋਈ ਵੀ ਕੋਈ ਵੀ ਜਾਰੀ ਕਰਨਾ ਉਸ ਤੋਂ ਸਾਡੀ ਉਹ 'ਚ ਮੀਟਿੰਗ ਲੈ ਕੇ ਸਾਡੇ ਨਾਲ ਸਲਾਹ ਕਰਕੇ ਪ੍ਰੋਪਰ ਤਾਂ ਕੋਈ ਜਾਰੀ ਕੀਤਾ ਜਾਵੇ।
ਡੀਸੀ ਸਾਹਿਬ ਨੇ ਕੀ ਤੁਹਾਨੂੰ ਭਰੋਸਾ ਦਵਾਇਆ?
ਏਡੀਸੀ ਸਾਹਿਬ ਵੱਲੋਂ ਕੀ ਆਸ਼ਵਾਸਨ ਦਿੱਤਾ?
ਆਸ਼ਵਾਸਨ ਇਹੀ ਦਿੱਤਾ ਜੀ, ਅਸੀਂ ਦੇਖ ਰਹੇ ਹਾਂ। ਅਸੀਂ ਦੋ ਹਜ਼ਾਰ ਸਤਾਰਾਂ 'ਤੇ ਕੇਸ ਵੀ ਲਾਇਆ ਸੀ ਜੀ, ਉਹ 'ਚ ਹਾਈ ਕੋਰਟ 'ਚ ਸਾਫ਼ ਸਾਫ਼ ਸ਼ਬਦਾਂ 'ਚ ਲਿਖਿਆ ਹੈਗਾ ਵੀ ਦੁਕਾਨਾਂ ਨਹੀਂ ਬੰਦ ਹੋਣਗੀਆਂ ਅਤੇ ਔਡਰ ਵੀ ਕੈਂਸਲ ਹੋਏ ਸੀ। ਅਸੀਂ ਅੱਜ ਚਾਹੁੰਦੇ ਹਾਂ ਵੀ ਕੱਲ੍ਹ ਦੇ ਵੀ ਔਡਰ ਕੈਂਸਲ ਹੋਣ ਅਤੇ ਮੀਟ ਮੱਛੀ ਵਾਲੇ ਜਿਹੜੇ ਹੈਗੇ ਨੇ ਉਹਨਾਂ ਨੂੰ ਰਾਹਤ ਮਿਲੇ ਤਾਂ ਆਪਣੀ ਦੁਕਾਨਾਂ ਖੋਲ੍ਹ ਸਕਣ।
ਇੱਕ ਦਿਨ ਦਾ ਜਿਹੜੀ ਤੁਹਾਡਾ ਲੋਸ ਜਿਹੜਾ ਘਾਟਾ ਕਿੰਨਾ ਕੁ ਜਿਹੜਾ ਉਹ ਦੁਕਾਨਦਾਰ ਨੂੰ ਜਿਹੜਾ ਤੁਸੀਂ ਕਹਿ ਰਹੇ ਹੋ ਕਿੰਨਾ ਘਾਟਾ ਹੁੰਦਾ?
ਦੇਖੋ, ਇੱਕ ਦਿਨ ਦਾ ਅਰਬਾਂ ਦੇ ਹਿਸਾਬ ਨਾਲ ਘਾਟਾ ਪੈਂਦਾ ਜੀ।
ਗਰੀਬ ਲੋਕ ਵੀ ਜਿਹੜਾ ਗਰੀਬ ਤਬਕਾ ਜਿਹੜੇ ਲੇਬਰ ਕੰਮ ਕਰਦੇ ਆ।
ਅਤੇ ਉਹ ਅਰਬਾਂ ਲੋ ਅਰਬਾਂ ਰੋਜ਼ ਦਾ ਘਾਟਾ ਹੁੰਦਾ, ਕਈ ਲੱਖ ਜਿਹੜੀ ਲੇਬਰ ਹੈਗੀ ਆ ਉਹ ਵੀ ਬੇਘਰ ਹੁੰਦੀ ਆ, ਬੈਠੀ ਹੁੰਦੀ ਆ। ਵੀ ਜਿਹੜਾ ਜਿਹੜਾ ਲੇਬਰ ਨੇ ਤਾਜ਼ੀ ਕਮਾਉਣੀ ਤਾਜ਼ੀ ਖਾਣੀ ਆ, ਉਹ ਕਿੱਥੋਂ ਲੋਕ ਆਪਣਾ ਘਰ ਚਲਾਉਣਗੇ? ਵੀ ਹਰ ਮਹੀਨੇ, ਹਰ ਪੰਦਰਾਂ ਦਿਨ ਬਾਅਦ, ਹਰ ਹਫ਼ਤੇ ਕੋਈ ਨਾ ਕੋਈ ਤਿਉਹਾਰ ਹੁੰਦਾ, ਅਸੀਂ ਹਰ ਹਫ਼ਤੇ ਦੁਕਾਨਾਂ ਨਹੀਂ ਬੰਦ ਕਰ ਸਕਦੇ ਨਾ।
ਪ੍ਰਧਾਨ ਜੀ, ਸਰਕਾਰ ਤੋਂ ਕੀ ਮੰਗ ਕਰਦੇ? ਸਰਕਾਰ ਦੇ ਤੁਸੀਂ ਬੰਦੇ ਕੌਂਸਲਰ ਵੀ ਹੋ, ਕੀ ਆਪਣੇ ਵੱਲੋਂ ਕੀ ਅ, ਸਰਕਾਰ ਤੋਂ ਮੰਗ ਕਰਦੇ ਹੋ?
ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਜੋ ਵੀ ਡਿਸੀਜ਼ਨ ਲੈਣਾ, ਵੀ ਜਿੱਦਾਂ ਸਾਡੀ ਆਲ ਨੋਨ ਵੈਜ ਆ, ਉਹਦੀ ਸਾਡੇ ਨਾਲ ਮੀਟਿੰਗ ਲੈ ਕੇ ਸਾਨੂੰ ਬਿਠਾ ਕੇ ਆਹਮਣੇ ਸਾਹਮਣੇ ਕੋਈ ਡਿਸੀਜ਼ਨ ਲੈਣਾ ਤਾਂ ਸਾਨੂੰ ਪੁੱਛ ਕੇ ਜਾਂ ਸਾਡੇ ਨਾਲ ਗੱਲਬਾਤ ਕਰਕੇ ਮੀਟਿੰਗ ਲੈ ਕੇ ਤਾਂ ਡਿਸੀਜ਼ਨ ਲੈਣਾ ਚਾਹੀਦਾ ਸਰਕਾਰ ਨੂੰ।
ਕੱਲ੍ਹ ਦੀ ਪਾਲਣਾ ਕਰੋਗੇ?
ਕੱਲ੍ਹ ਦੀ ਪਾਲਣਾ ਦੇਖਦੇ ਜੀ, ਹੁਣ ਆਰਡਰ ਦੇ ਕੀ ਕਹਿੰਦੇ ਨੇ, ਇਹ ਕਹਿੰਦੇ ਦੋ ਘੰਟੇ ਰੁਕ ਜਾਓ, ਅਸੀਂ ਦੱਸ ਦਿੰਦੇ ਹਾਂ ਆਰਡਰ ਕੈਂਸਲ ਕਰਦੇ ਹਾਂ, ਨਹੀਂ ਕਰਦੇ ਹਾਂ। ਅਗਰ ਆਰਡਰ ਨਹੀਂ ਕੈਂਸਲ ਕਰਦੇ ਆ ਤਾਂ ਅਸੀਂ ਵੱਡੇ ਤੌਰ 'ਤੇ ਇਕੱਠੇ ਹੋ ਕੇ
ਜੀ, ਸੰਘਰਸ਼ ਕਰੋਗੇ?
ਕਾਰਵਾਈ ਕਰਾਂਗੇ।
ਅਤੇ ਫਿਰ ਉਹਦਾ ਕੋਈ ਨਾ ਕੋਈ ਵਿਰੋਧ ਕਰਾਂਗੇ ਵੱਧ ਤੋਂ ਵੱਧ ਜਿੰਨਾ ਹੋ ਸਕੇ ਜੀ।
ਸੰਘਰਸ਼ ਕੀਤਾ ਜਾਵੇ। ਠੀਕ ਹੈ ਜੀ।
ਗੁਪਤਾ ਜੀ, ਮੈਂ ਆਲ ਨਾਨ ਵੈਜ ਐਸੋਸੀਏਸ਼ਨ ਦਾ ਕੈਸ਼ੀਅਰ ਵੀ ਹੈਗਾ। ਲਗਭਗ ਸਾਨੂੰ ਇਹ ਤੀਹ ਸਾਲ ਤੋਂ ਅਸੀਂ ਕੰਮ ਕਰਦੇ ਪਏ ਹਾਂ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇਹ ਪੰਜਾਬ ਆ, ਇੱਥੇ ਦੇਸ਼ ਤੋਂ ਕਈ ਕਈ ਸਟੇਟਾਂ ਤੋਂ ਬੰਦੇ ਆ ਕੇ ਕੰਮ ਕਰਦੇ, ਜਿਨ੍ਹਾਂ ਦੀ ਦਿਹਾੜੀਆਂ ਚਾਰ ਪੰਜ ਸੌ ਰੁਪਈਆ ਹੈਗੀ ਆ।
ਹੂੰ
ਹੁਣ ਮੁਰਗੇ ਮੁਰਗੇ ਵਾਲਾ ਵਿਚਾਰਾ ਜਿਹੜਾ ਇੱਕ ਦਿਹਾੜੀ 'ਚ ਪੰਜ ਸੌ ਹਜ਼ਾਰ ਰੁਪਈਆ ਕਮਾਉਣਾ ਉਹਨੇ, ਅਗਰ ਇਹ ਦੁਕਾਨਾਂ ਬੰਦ ਹੋ ਜਾਂਦੀਆਂ ਨੇ, ਉਹ ਵਿਚਾਰਾ ਰੋਟੀ ਕਿੱਥੇ ਖਾਊਗਾ ਕਿੱਥੇ? ਹੁਣ ਤੁਸੀਂ ਆਪ ਸਮਝਦਾਰ ਹੋ, ਇੱਕ ਤਰਫ ਫੰਕਸ਼ਨ ਮਨਾਉਂਦੇ ਆ ਸਾਰੇ ਹੀ ਤੇ ਇੱਕ ਤਰਫ ਉਹ ਭੁੱਖੇ ਮਰਦੇ ਆ, ਉਹ ਵਿਚਾਰੇ ਦੂਜੇ ਲੋਕਾਂ ਦਾ ਮੂੰਹ ਝਾਕਦੇ ਰਹਿੰਦੇ ਆ।
ਜੀ ਜੀ ਜੀ
ਤਾਂ ਅਸੀਂ ਇਹਦੇ ਕਰਕੇ ਦੋ ਹਜ਼ਾਰ ਸਤਾਰਾਂ 'ਚ ਕੇਸ ਜਿੱਤਿਆ ਸੀਗਾ ਇੱਕ ਵਾਰ, ਦੁਖੀ ਹੋ ਕੇ ਕੇਸ ਜਿੱਤੇ ਤਾਂ ਆਰਡਰ ਕੀਤਾ ਸੀ ਡੀਸੀਪੀ ਸਾਹਿਬ ਨੇ ਵੀ ਆਪਣੇ ਇੱਥੇ ਅਸ਼ਵਨੀ ਕਪੂਰ ਸਾਹਿਬ ਸੀਗੇ, ਉਹਨਾਂ ਨੇ ਆਰਡਰ ਕੀਤਾ ਸੀ।
ਹੂੰ ਹੂੰ
ਅਸੀਂ ਇਹ ਫਿਰ ਦਿਖਾਇਆ ਉਹਨਾਂ ਨੂੰ ਕਿ ਹਾਂ ਵੀ ਆ ਕੋਰਟ 'ਤੇ ਸਾਡੇ ਆਰਡਰ ਹੋਏ ਹੋਏ ਆ, ਤਾਂ ਉਹਨਾਂ ਨੇ ਆਰਡਰ ਕੈਂਸਲ ਕਰਤਾ ਸੀ। ਅਸੀਂ ਉਮੀਦ ਇਹੀ ਕਰਦੇ ਹਾਂ ਕਿ ਆਪਣੇ ਜੈਨ ਸਾਹਿਬ ਜਿਹੜੇ ਬੈਠੇ ਹੋਏ ਆ, ਡਿਪਟੀ ਕਮਿਸ਼ਨਰ ਸਾਹਿਬ, ਇਹ ਵੀ ਆਰਡਰ ਕੈਂਸਲ ਕਰਨ, ਨਹੀਂ ਤਾਂ ਅਸੀਂ ਅੱਗੇ ਕਾਰਵਾਈ ਕਰਾਂਗੇ, ਫਿਰ ਅੱਗੇ ਵਧਾਂਗੇ, ਆਪਣੀ ਰੋਜੀ ਰੋਟੀ ਵਾਸਤੇ ਸੰਘਰਸ਼ ਕਰਾਂਗੇ।
ਸੋਨਕਰ, ਵਾਈਸ ਪ੍ਰਧਾਨ, ਆਲ ਨਾਨ ਵੈਜ ਐਸੋਸੀਏਸ਼ਨ। ਅਸੀਂ ਇਹੀ ਮੰਗ ਕਰਦੇ ਹਾਂ ਸਰਕਾਰ ਵੱਲੋਂ ਵੀ ਔਰ ਡੀਸੀ ਸਾਹਿਬ ਵੱਲੋਂ ਵੀ ਕਿ ਹਾਂ, ਸਾਡੇ ਨਾਨ ਵੈਜ ਐਸੋਸੀਏਸ਼ਨ ਦੀ ਜਿਹੜੀ ਮੰਗ ਮੰਗ ਹੈਗੀ, ਉਹ ਅਸੀਂ ਸੱਤ ਸਾਲ ਪਹਿਲੇ ਜਿੱਤੇ ਆ। ਉਹਦੀ ਮੰਗ ਨੂੰ ਪੂਰਾ ਕਰਦੇ ਹੋਏ ਸਾਰੇ ਲੋਕਾਂ ਨੂੰ ਇਹ ਡਿਸੀਜਨ ਦਿੱਤਾ ਜਾਵੇ, ਲੋਕੀ ਦੁਕਾਨ ਖੋਲਣ ਔਰ ਆਪਣਾ ਕੰਮ ਕਰਨ।
ਮੈਨੂੰ ਕੁਛ ਨਹੀਂ।
ਜਿਹੜੀ ਗਰੀਬ ਜਨਤਾ ਮਰਦੀ ਆ, ਉਹਨਾਂ ਦਾ ਕਾਰੋਬਾਰ ਦੇਖਣ, ਜੋ ਚਾਰ ਪੰਜ ਸੌ ਦਿਹਾੜੀ ਕਰਦੇ, ਉਹ ਕਿੱਥੋਂ ਕਮਾਉਣਗੇ, ਕਿੱਥੋਂ ਖਾਣਗੇ?
ਠੀਕ।
ਸਾਡੀ ਸਰਕਾਰ ਵੱਲੋਂ ਔਰ ਡੀਸੀ ਸਾਹਿਬ ਇਹ ਲੁਧਿਆਣਾ ਪ੍ਰਸ਼ਾਸਨ ਵੱਲੋਂ ਇਹ ਮੰਗ ਹੈਗੀ ਬਸ।